ਪਰ ਇਸ ਵੇਲੇ ਸ਼ਹਿਰ ਦੇ ਵਿੱਚ ਜੋ ਚੱਲ ਰਿਹਾ, ਸ਼ਰਾਬ, ਨਸ਼ਾ, ਧੱਕਾ, ਆਮ ਆਦਮੀ ਵਾਲਿਆਂ ਨੇ, ਝਾੜੂ ਵਾਲਿਆਂ ਨੇ, ਸਰਕਾਰ ਨੇ ਇੰਨਾ ਗੰਦ ਪੰਜਾਬ 'ਚ ਕਦੀ ਨਹੀਂ ਪਾਇਆ ਜੋ ਇਹਨਾਂ ਹਾਲਾਤ ਇੱਕ ਨਿੱਕੇ ਜਿਹੇ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਬਣਾਤੇ। ਇਹਨਾਂ ਨੇ ਇਸ ਵੇਲੇ ਪੂਰੇ ਪੰਜਾਬ ਤੋਂ ਗੁੰਡੇ ਲਿਆ ਕੇ, ਪੂਰੇ ਪੰਜਾਬ ਤੋਂ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈ ਕੇ ਚੱਲਦਾ ਜਿੱਥੇ ਜਿੱਥੇ ਸ਼ਰਾਬ ਵੰਡੀ ਜਾ ਰਹੀ ਆ। ਤੁਸੀਂ ਜਾ ਕੇ ਵੇਖੋ, ਤਿੰਨ ਨੰਬਰ ਵਾਰਡ 'ਚ ਵੇਖੋ ਕਿੰਨਾ ਮੁਲਕ ਬਾਹਰੋਂ ਲਿਆ ਕੇ ਬਿਠਾਇਆ, ਜਿੱਥੇ ਐਮਐਲਏ ਦੀ ਘਰ ਵਾਲੀ ਖੁਦ ਇੱਕ ਐਮਐਲਏ ਹੋ ਗਏ ਪਹਿਲਾਂ ਤੇ ਉਹਨੂੰ ਆਪਣੀ ਘਰ ਵਾਲੀ ਨੂੰ ਇਲੈਕਸ਼ਨ ਲੜਾਉਣੀ ਪੈ ਰਹੀ ਕਮੇਟੀ ਦੀ, ਠੀਕ ਹੈ ਜੀ। ਉਹ ਆਪਣੀ ਘਰ ਵਾਲੀ ਦੀ ਵਾਰਡ ਦੇ ਵਿੱਚ ਵੇਖੋ ਕਿ ਪੰਜਾਬ ਦੇ ਵਿੱਚੋਂ ਕਿੱਥੋਂ ਕਿੱਥੋਂ ਬੰਦੇ ਆ ਕੇ ਬੈਠੇ ਹੋਏ ਆ ਝਾੜੂ ਵਾਲਿਆਂ ਦੇ। ਚਾਰ ਨੰਬਰ ਵਾਰਡ 'ਚ ਵੇਖੋ, ਮੁਰਾਦਪੁਰੇ ਵੇਖੋ, ਇਹਨਾਂ ਦੀ ਵਾਰਡ 'ਚ ਵੇਖੋ, ਸਤਾਰਾਂ ਨੰਬਰ 'ਚ ਵੇਖੋ, ਹਰ ਹਰ ਵਾਰਡ 'ਚ ਵੇਖੋ ਇਸ ਵੇਲੇ ਪੰਜਾਬ ਤੋਂ ਕਿੱਥੋਂ ਕਿੱਥੋਂ ਬੰਦੇ ਆ ਕੇ ਬਿਠਾਏ ਆ, ਐਮਐਲਏ ਬੈਠੇ ਹੋਏ ਇਹਨਾਂ ਦੇ। ਮਤਲਬ ਇਹਨਾਂ ਦੀ ਹਾਰ ਦੀਆਂ ਨਿਸ਼ਾਨੀਆਂ ਵੇਖੋ, ਬੁਖਲਾਹਟ ਚ ਆ ਕੇ ਕਿ ਇਹਨਾਂ ਨੂੰ ਪਤਾ ਕਿ ਕਹੀਂ ਤਰਨਤਾਰਨ ਸਾਹਿਬ ਸ਼ਹਿਰ 'ਚ ਵੀ ਕਮੇਟੀ ਨਹੀਂ ਬਣਾਉਣ ਦੇ ਲਾਇਕ ਰਹੇ, ਤੇ ਇਸ ਲਈ ਧੱਕਾ ਕਰਨ ਲਈ ਇਹਨਾਂ ਨੇ ਸਾਡੇ ਬੰਦਿਆਂ ਨੂੰ ਚੁੱਕਣਾ ਸ਼ੁਰੂ ਕਰਤਾ। ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇ ਸਾਡੇ ਕਿਸੇ ਵੀ ਤਰ੍ਹਾਂ ਦੇ ਵਰਕਰ ਨਾਲ, ਕਿਸੇ ਕੈਂਡੀਡੇਟ ਨਾਲ ਕੋਈ ਧੱਕਾ ਆ, ਤੇ ਅਸੀਂ ਸਾਰੀ ਰਾਤ ਥਾਣੇ ਦੇ ਬਾਹਰ ਹੀ ਬਵਾਂਗੇ ਤੇ ਜਲੂਸ ਕੱਢ ਦਾਂਗੇ ਸਵੇਰ ਤੱਕ ਕਿ ਜੇ ਸਾਡੇ ਕਿਸੇ ਕੈਂਡੀਡੇਟ ਦਾ ਮਾੜਾ ਆ ਕੋਈ।
ਕਿਹੜੇ ਕਿਹੜੇ ਕੈਂਡੀਡੇਟ ਨੂੰ ਅਹ, ਧਮਕਾਇਆ ਗਿਆ? ਕੋਈ ਨਾਂ ਹੈਗੇ ਉਹਨਾਂ ਦੇ?
ਆਹ ਦੇਖੋ ਜੀ, ਦੱਸੋ ਜੀ।
ਮੈਨੂੰ ਚੁੱਕ ਕੇ ਖੜਿਆ ਜੀ, ਮੈਨੂੰ ਚੁੱਕ ਕੇ ਲਿਆਂਦਾ ਬਾਰ ਰੋਡ ਤੋਂ। ਆ ਸਵੇਰ ਦੇ ਪ੍ਰਸ਼ਾਸਨ ਨਾਲੋਂ ਬਹੁਤਾ ਜ਼ਿਆਦਾ ਪ੍ਰੈਸ ਤਿੰਨ ਨਾ ਮੇਰੇ ਘਰ ਰੇਡ ਪਾ ਚੁੱਕੇ ਆ, ਜੋ ਕਿ ਮੈਂ ਨਾ ਕੋਈ ਸ਼ਰਾਬ ਵੰਡਣ ਦਿਆਂ, ਨਾ ਮੈਂ ਕੋਈ ਸ਼ਰਾਬ ਵੰਡਣ ਦਿਆਂ ਤੇ ਨਾ ਕੋਈ ਕੋਈ ਗਲਤ ਪ੍ਰਯੋਗ ਨਸ਼ਾ ਕੀਤਾ। ਮੇਰੇ ਤੇ ਐਲੀਗੇਸ਼ਨ ਲੱਗਣ ਦੇ ਕਿ ਆ ਬੜਾ ਕੁਝ ਕਰਨ ਦੇ ਆ, ਪਰ ਮੇਰਾ ਬਾਹਰ ਰੋਡ ਤੋਂ ਇੱਕ ਵੀ ਘਰ ਆ ਕੇ ਕਹਦੇ ਕਿ ਹਾਂ ਵੀ ਇਹਦੇ ਵੱਲੋਂ ਕੋਈ ਸ਼ਰਾਬ ਜਾਂ ਕੁਝ ਕੀਤਾ ਜਿਆ, ਮੈਨੂੰ ਚੌਂਕ 'ਚ ਖਿਲਾ ਕੇ ਮੈਨੂੰ ਜੋ ਸਜ਼ਾ ਲਾਉਣੀ ਲਾ ਦਿਓ, ਮੈਨੂੰ ਮਨਜ਼ੂਰ ਆ, ਪਰ ਮੈਂ ਨਸ਼ੇ ਵਿਰੁੱਧ ਅਤੇ ਬਿਨਾਂ ਨਸ਼ੇ ਦੇ ਨਾਲ ਪ- ਆਪਣੀ ਚੋਣ ਲੜਨ ਦਿਆਂ। ਸੰਗਤ ਦਾ ਸਹਿਯੋਗ ਸਾਥ ਇੰਨਾ ਜ਼ਿਆਦਾ ਕਿ ਮੈਂ ਦੱਸ ਨਹੀਂ ਸਕਦਾ, ਪਰ ਇਹਨਾਂ ਦੇ ਧੱਕੇ ਨਾਲ ਜਦੋਂ ਮੈਨੂੰ ਅੱਜ ਦੋ ਨਾ ਤੀਜੀ ਵਾਰੀ ਮਤਲਬ ਕਿ ਮੈਨੂੰ ਚੁੱਕਣ ਪੈ ਗਏ, ਹੁਣ ਚੁੱਕ ਹੀ ਲਿਆਂਦਾ ਗਏ ਉਹਨਾਂ ਨੇ ਮੈਨੂੰ ਤੇ ਮੈਨੂੰ ਥਾਣੇ ਲਿਆਂਦਾ। ਭਾਜੀ ਹੁਣਾਂ ਦੀ ਸਪੋਰਟਾਂ ਨੇ ਆ ਵੀਰਾਂ ਦੇ ਜਿੰਨਾ ਵੀ ਅੱਧੀ ਰਾਤ ਉੱਠ ਕੇ ਆਏ ਆ, ਇਹਨਾਂ ਦੀ ਸਪੋਰਟਾਂ ਨਾਲ ਮੈਂ ਅੱਜ ਛੋਂ ਛੁੱਟ ਕੇ ਬਾਹਰ ਆਇਆ ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ। ਜਿੰਨੇ ਵੀ ਮੇਰੇ ਆ ਵਰਕਰ ਸਾਰੇ ਖਲੋਤੇ ਤੁਸੀਂ ਵੇਖ ਸਕਦੇ ਜੇ। ਹਾਂ, ਆਹ ਚੋਣ ਜਿੱਤ ਕੇ ਇਹਨਾਂ ਦੇ ਜਿਹੜੇ ਆ ਧਿਆਨ ਬਦਲਦੇ ਆ ਨਾ ਕਿ ਇਹ ਕਿ ਸੱਚ ਦੀ ਸਿੱਤ- ਜਿੱਤ ਕਰਨੀ ਆ, ਪਰ ਨਸ਼ੇ ਦੇ ਅੰਤ ਹੋਣਾ ਉਹ ਰੋਡ ਦੇ ਉੱਤੇ। ਜਿਨ੍ਹਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਜਿਨ੍ਹਾਂ ਨੇ ਵੀ ਜੋ ਵੀ ਆਪਣੇ ਮੇਰੇ ਵਿਰੁੱਧ ਜੋ ਵੀ ਆਪਣੇ ਇੱਕ ਪੰਪਲੇਟ ਤਿਆਰ ਕੀਤਾ ਹੋਇਆ ਨਾ, ਆ ਕਚਹਿਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੈਂ ਅਰਦਾਸ ਕਰਦਾ, ਮਹਾਰਾਜ ਜੇ ਮੈਂ ਨਸ਼ਾ ਵੰਡਿਆ, ਸ਼ਰਾਬ ਵੰਡੀ, ਮੇਰੇ ਕੁੱਲੀਆਂ ਵੇਖ ਜਾਣ ਜੇ ਮੈਂ ਨਸ਼ਾ ਵੰਡਿਆ ਤੇ।
ਫਿਰ ਤੁਹਾਨੂੰ ਕਿਹੜੇ ਕੇਸ ਲਿਆਂਦਾ ਜੀ?
ਸੋ ਇਹੋ ਹੀ ਕੁਝ ਵੀ ਨਹੀਂ, ਦਬਾਈ ਆ।
ਕੁਛ ਨਹੀਂ ਜੀ, ਇਹਨੂੰ ਇਹਨਾਂ ਨੂੰ ਲੈ ਕੇ ਆਏ ਸਿਰਫ ਦਬਾਅ ਪਾਉਣ ਲਈ। ਹਾਰ ਇਹ ਹਾਰਦੇ ਹੋਏ ਨੇ, ਬੁਰੀ ਤਰ੍ਹਾਂ ਹਾਰ ਰਹੇ ਨੇ ਕਮੇਟੀ ਦੀ ਇਲੈਕਸ਼ਨ ਨੂੰ। ਇਹ ਹਾਰਨ ਕਰਕੇ, ਬੁਖਲਾਹਟ ਕਰਕੇ ਇੱਥੇ ਦਬਾਅ ਪਾ ਰਹੇ ਆ।
ਕੋਈ ਨਸ਼ਾ ਨਹੀਂ ਵੰਡਿਆ ਮੈਂ।
ਅੰਮ੍ਰਿਤਧਾਰੀ ਸਿੰਘ ਹੈ ਜੀ ਸਾਡਾ, ਠੀਕ ਹੈ ਜੀ, ਗੁਰੂ ਨੂੰ ਮੰਨਣ ਵਾਲਾ ਵਾ। ਇੱਥੇ ਦਬਾਅ ਪਾਇਆ ਜਾ ਰਿਹਾ ਕਿ ਤੇਰਾ ਅਸੀਂ ਪਰਚਾ ਵੀ ਦਵਾਂਗੇ, ਤੈਨੂੰ ਅਰੈਸਟ ਵੀ ਪਾਵਾਂਗੇ ਜੇ ਇਹਦਾ ਕੋਈ ਗੁਨਾਹ ਸੀ, ਕਿਉਂਕਿ ਅਸੀਂ ਟਾਈਮ ਨਹੀਂ ਦਿੱਤਾ। ਸਾਡੇ ਸੰਗਤ ਦਾ ਮੈਂ ਧੰਨਵਾਦੀ ਕਿ ਉਸੇ ਵੇਲੇ ਲੋਕ ਪਹੁੰਚੇ ਇੱਥੇ, ਇਹਨਾਂ ਨੂੰ ਟਾਈਮ ਨਹੀਂ ਮਿਲਿਆ। ਇਹਨਾਂ ਨੇ ਨਹੀਂ ਤਾਂ ਹੁਣ ਤੱਕ ਇਹਦਾ ਪਰਚਾ ਦੇ ਦੇਣਾ ਸੀ, ਝੂਠਾ ਸੱਚਾ ਹੀ ਦੇ ਕੇ ਚਾਹੇ ਅੰਦਰ ਦਿੰਦੇ। ਜਦੋਂ ਉਹਨਾਂ ਵੇਖਿਆ ਕਿ ਬਾਹਰ ਪਬਲਿਕ ਇਕੱਠੀ ਹੋ ਗਈ, ਇਹਨਾਂ ਤੋਂ ਪਰਚਾ ਨਹੀਂ ਦਿੱਤਾ ਗਿਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ।
ਕੱਲ ਤੱਕ ਮੈਨੂੰ ਖਤਰਾ ਵਾ।
ਇਸ ਮਾਮਲੇ ਵਿੱਚ ਰਿਟਰਨਿੰਗ ਅਧਿਕਾਰੀ ਨੂੰ ਕੋਈ ਸ਼ਿਕਾਇਤ ਕੀਤੀ ਗਈ?
ਫੋਨ ਕੀਤਾ ਸੀ ਜੀ, ਗੱਲ ਨਹੀਂ ਹੋ ਸਕੀ। ਐਸਐਸਪੀ ਸਾਹਿਬ ਨੂੰ ਕੀਤੀ ਹੈ ਜੀ ਬੇਨਤੀ, ਅਸੀਂ ਕਿਹਾ ਡੀਐਸਪੀ ਸਾਹਿਬ ਨੂੰ ਵੀ ਕੀਤੀ ਹੈ, ਡੀਆਈਜੀ ਸਾਹਿਬ ਨੂੰ ਵੀ ਕੀਤੀ ਹੈ।
ਭੁੱਲਰ ਸਾਹਿਬ,
ਸੱਤਾ ਧਿਰ ਕਹਿੰਦੀ ਕਿ ਕਾਂਗਰਸ ਆਪਣੇ ਰਾ- ਕਾਰਜਕਾਲ 'ਚ ਨਗਰ ਕੌਂਸਲ ਚੋਣਾਂ ਨਹੀਂ ਕਰਾ ਸਕੀ, ਬੌਖਲਾਹਟ ਹੈ, ਕਿਵੇਂ ਵੇਖਦੇ ਜੀ?
ਮੈਂ ਕਹਿੰਦਾ ਜੀ ਨਹੀਂ ਕਰਾ ਸਕੇ, ਚਲੋ ਜੀ ਨਹੀਂ ਕਰਾ ਸਕੇ, ਨੋਟੀਫਿਕੇਸ਼ਨ ਨਹੀਂ ਹੋਈ ਜਾਂ ਜਿਹੜੀ ਵਾਰਡਬੰਦੀ ਹੋ ਰਹੀ ਸੀ ਉਹਦੇ ਕਰਕੇ ਸਮਾਂ ਲੱਗ ਗਿਆ, ਪਰ ਜੇ ਤੁਸੀਂ ਅੱਜ ਕਰਾ ਰਹੇ ਹੋ ਫਿਰ ਲੋਕਤੰਤਰਿਕ ਤਰੀਕੇ ਨਾਲ ਹੋਣ ਦਿਓ, ਹੱਕ ਸ਼ਾਂਤੀ ਨਾਲ ਹੋਣ ਦਿਓ।
ਸਾਂਝਾ ਚੱਲਣ ਦੋ, ਜਿੱਤ ਹਾਰ ਨਾਲ ਆ।
ਤੁਸੀਂ ਚੰਗੇ ਹੋ ਤੇ ਕਰਾਓ, ਤੁਸੀਂ ਜਿੱਤ ਰਹੇ ਹੋ ਤੇ ਫਿਰ ਹੋਣ ਦਿਓ ਲੋਕਤੰਤਰ ਤਰੀਕੇ ਨਾਲ। ਤੁਸੀਂ ਕਿਉਂ ਅੱਜ ਬੰਦੇ ਚੁੱਕ ਰਹੇ ਹੋ ਕੈਂਡੀਡੇਟ? ਮੈਂ ਇਸ ਲਈ ਇੱਕ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇ ਸਾਡਾ ਕੋਈ ਵੀ ਵਰਕਰ ਕਿਸੇ ਕੈਂਡੀਡੇਟ ਨੂੰ ਕੋਈ ਧੱਕਾ ਕੀਤਾ, ਕੋਈ ਚੁੱਕਿਆ, ਕੋਈ ਡਰਾਇਆ ਧਮਕਾਇਆ ਗਿਆ, ਤੇ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਪਤਾ ਲੱਗ ਜੂਗਾ ਸਵੇਰੇ ਐਮਐਲਏ ਸੋਹਲ ਦਾ ਘਰ ਵੀ ਘੇਰਿਆ ਹੋਊਗਾ ਤੇ ਥਾਣਾ ਸਿਟੀ ਵੀ ਘੇਰਿਆ ਹੋਊਗਾ।
ਹੁਣ ਤੁਹਾਡਾ ਕੈਂਡੀਡੇਟ ਤੁਸੀਂ ਵਾਪਸ ਲੈ ਕੇ ਚੱਲੇ ਹੋ?
ਬਿਲਕੁਲ ਲੈ ਕੇ ਚੱਲੇ ਆ ਜੀ, ਬਿਲਕੁਲ ਨਾਲ ਲੈ ਕੇ ਚੱਲੇ ਆ ਤੇ ਨਾਲ ਇਹ ਵੀ ਬੇਨਤੀ ਕਰ ਚੱਲੇ ਆ ਕਿ ਜੇ ਸਾਡੇ ਕਿਸੇ ਹੋਰ ਕੈਂਡੀਡੇਟ ਨੂੰ ਚੁੱਕਿਆ ਜਾਂ ਡਰਾਇਆ ਧਮਕਾਇਆ ਰਾਤ ਪੁਲਿਸ ਨੇ, ਆ ਫਲੈਗ ਮਾਰਚ ਖਾਨਾ ਪੂਰਤੀ ਲਈ ਕਰ ਰਿਹਾ, ਚੱਲਣ ਤਿੰਨ ਨੰਬਰ ਵਾਰਡ 'ਚ ਐਮਐਲਏ ਦੀ ਕਿ ਇੰਨਾ ਮੁਲਕ ਬਾਹਰੋਂ ਆ ਕੇ ਉੱਥੇ ਤੁਰਿਆ ਫਿਰਦਾ, ਇਸ ਵੇਲੇ ਕੀ ਹੋ ਰਿਹਾ? ਚਾਰ ਨੰਬਰ 'ਚ ਜਾਣ ਉੱਥੇ ਕੀ ਹੋ ਰਿਹਾ? ਸੋ ਜਿੱਥੋਂ ਜਿੱਥੋਂ ਇਹ ਹਾਰ ਰਹੇ ਨੇ ਉੱਥੇ ਉੱਥੇ ਇਹਨਾਂ ਨੇ ਹਰ ਤਰ੍ਹਾਂ ਦਾ ਤਰੀਕਾ ਅਪਣਾਉਣਾ ਵਾ। ਜਦੋਂ ਕਿ ਸ਼ਹਿਰ ਦੇ ਵਿੱਚ ਇਹਨਾਂ ਨੂੰ ਇਹ ਸਾਫ਼ ਸੁਥਰੀ ਇਲੈਕਸ਼ਨ ਹੋਣ ਦੇਣ, ਤੇ ਮੈਂ ਦਾਅਵੇ ਨਾਲ ਕਹਿੰਦਾ ਜੇ ਝਾੜੂ ਵਾਲਿਆਂ ਨੂੰ ਦੋ ਵੀ ਸੀਟਾਂ ਆ ਜਾਣ ਪੂਰੇ ਤਰਨਤਾਰਨ ਸਾਹਿਬ 'ਚੋਂ।
ਬੋਲੇ ਸੋ ਨਿਹਾਲ।
ਗੱਲ ਆ ਕਿ
ਆਪਣੇ ਸਾਨੂੰ ਤਾਂ ਭਾਈ ਨੇ ਦੇਤਾ ਹੀ ਬਹੁਤ ਵੀ ਗਲਤ ਕੰਮ ਨਹੀਂ ਕਰਨਾ ਕੋਈ।
ਜੇ ਬੂਥ ਕੈਪਟਨ ਕੱਲ ਵੀ ਧੱਕਾ ਕਰਦੇ ਆ।
ਤੇ ਵਰਕਰਾਂ ਨੂੰ ਕੀ ਸੰਦੇਸ਼ ਹੈ ਨਾਲ?
ਮੈਂ ਹਰ ਇੱਕ ਨੂੰ ਇਸ ਵੇਲੇ ਗਰੁੱਪ ਦੇ ਵਿੱਚ ਵੀ ਮੈਸੇਜ ਪਾਤੇ, ਹਲਕੇ ਦੇ ਵਿੱਚ ਵੀ ਸਾਰਿਆਂ ਨੂੰ ਕਹਿਤਾ, ਆਪਣੇ ਵਰਕਰਾਂ ਨੂੰ, ਸ਼ਹਿਰ ਦਿਆਂ ਨੂੰ ਵੀ ਕਹਿਤਾ ਕਿ ਕਿਸੇ ਵੀ ਤਰ੍ਹਾਂ ਦਾ, ਪਹਿਲਾਂ ਅਸੀਂ ਸ਼ਾਂਤੀ ਨਾਲ ਹੀ ਕਿਹਾ ਸੀ ਕਿ ਇਲੈਕਸ਼ਨ ਹੋ ਗਈ, ਪਰ ਹੁਣ ਸਭ ਨੂੰ ਇਹ ਮੈਸੇਜ ਲਾਤੇ ਆ ਕਿ ਸਵੇਰੇ ਵੱਧ ਤੋਂ ਵੱਧ ਕਾਂਗਰਸੀ ਵਰਕਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਤਰਨਤਾਰਨ ਸਾਹਿਬ ਸ਼ਹਿਰ ਦੇ ਵਿੱਚ ਡਿਊਟੀ ਦੇਣਗੇ, ਤੇ ਜੇ ਕਿਸੇ ਵੀ ਤਰ੍ਹਾਂ ਦਾ ਕਿਤੇ ਬੂਥ ਕੈਪਚਰਿੰਗ ਜਾਂ ਕਿਸੇ ਨਾਲ ਕੋਈ ਧੱਕਾ ਆਇਆ ਜਾਂ ਕੁਝ ਕੀਤਾ ਗਿਆ ਤੇ ਇਹਨਾਂ ਨੂੰ ਬਖਸ਼ਾਂਗੇ ਨਹੀਂ। ਤੇ ਮੈਂ ਪ੍ਰਸ਼ਾਸਨ ਦੇ ਆ ਜਿਹੜੇ ਇਹੋ ਜਿਹੇ ਐਸਐਚਓ ਨੇ ਨਾ, ਇਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਹਾਂ, ਚਾਹੇ ਕੋਈ ਸਿਪਾਹੀ ਤੋਂ ਲੈ ਕੇ ਐਸਐਸਪੀ ਡੀਜੀਪੀ ਤੱਕ ਵੀ ਹੋਵੇ, ਪਰ ਇਹੋ ਜਿਹਾ ਧੱਕਾ ਨਾ ਕਰੋ, ਨਹੀਂ ਤੇ ਸਮਾਂ ਸਾਡਾ ਵੀ ਆਇਆ ਹੀ ਖੜਾ, ਉਸ ਤੋਂ ਬਾਅਦ ਦੱਸਾਂਗੇ ਕਿ ਬਣਨਾ ਕੀ।
ਭੁੱਲਰ ਸਾਹਿਬ, ਕਿਹੜੀ ਵਾਰਡ ਹੈ ਤੇ ਕੀ ਨਾਂ ਇਹਨਾਂ ਦਾ?
ਤੇਰਾਂ ਨੰਬਰ ਵਾਰਡ ਜੀ।
ਤੇਰਾਂ ਨੰਬਰ ਵਾਰਡ ਆ ਜੀ, ਪਵਨ ਬਾਬਾ ਜੀ ਆ ਜੀ, ਇਹਨਾਂ ਦੇ ਧਰਮ ਪਤਨੀ ਆਪਣੇ ਸੰਦੀਪ ਕੌਰ ਜੀ ਉੱਥੋਂ ਕੈਂਡੀਡੇਟ ਨੇ।
ਸੰਦੀਪ ਕੌਰ।
ਤੇ ਘਰ ਦੇ ਵਿੱਚ ਬੀਬੀਆਂ ਦੇ ਸਾਹਮਣੇ ਪੁਲਿਸ ਨੇ, ਮੈਂ ਖੁਦ ਇਹਨਾਂ ਨੂੰ ਕਿਹਾ ਸਪੀਕਰ ਔਨ ਕਰੋ, ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰ ਦਿੰਦਾ। ਅੱਗੋਂ ਐਸਐਚਓ ਸਾਹਿਬ ਦੀ ਜੋ ਸ਼ਬਦਾਵਲੀ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਧੱਕੇ ਨਾਲ ਐਸਐਸਪੀ ਸਾਹਿਬ ਨਾਲ ਗੱਲ ਕਰਨ ਦੇ ਬਾਵਜੂਦ ਵੀ ਉਹ ਬੰਦਾ ਧੱਕੇ ਨਾਲ ਆਪਣੀ ਗੱਡੀ ਸੁੱਟ ਕੇ ਇਹਨੂੰ ਲੈ ਕੇ ਆਇਆ ਨਾਲ। ਸੋ ਜੇ ਦੁਬਾਰਾ ਕੁਝ ਇਹੋ ਜਿਹਾ ਹੋਇਆ ਤੇ ਕਿਸੇ ਵੀ ਤਰ੍ਹਾਂ ਦਾ ਇਹਨਾਂ ਦਾ ਲਿਹਾਜ਼ ਨਹੀਂ ਕੀਤਾ ਜਾਊਗਾ, ਘਿਰਾਓ ਵੀ ਕਰਾਂਗੇ, ਸੜਕਾਂ ਵੀ ਜਾਮ ਕਰਾਂਗੇ ਤੇ ਸਵੇਰੇ ਵੀ ਇਲੈਕਸ਼ਨ ਨਹੀਂ ਚੱਲਣ ਦੇਵਾਂਗੇ ਫਿਰ ਸ਼ਾਂਤੀ ਨਾਲ।
ਤੁਸੀਂ ਉਹ ਥਾਣੇ ਪਹੁੰਚੇ, ਤੁਹਾਨੂੰ ਪੁਲਿਸ ਅਧਿਕਾਰੀ ਕੀ ਕਿਹਾ ਵੀ ਕਿਹੜੀ ਗੱਲ ਪੁੱਛਿਆ?
ਸਾਡੇ ਆਉਣ ਤੋਂ ਪਹਿਲਾਂ ਇਹ ਦਵਾ ਦਾ ਐਸਐਚਓ ਸਾਹਿਬ ਨਿਕਲ ਗਏ। ਹੁਣ ਅਸੀਂ ਕਿਹਾ ਸੀ ਕਿ ਰੁਕੋ, ਅਸੀਂ ਕਿਹਾ ਕਿ ਤੁਸੀਂ ਜੇ ਸੱਚੇ ਹੋ ਨਾ, ਇਹਦਾ ਪਰਚਾ ਦਿਓ ਜੇ ਗਲਤ ਆ। ਮੈਂ ਪ੍ਰੈਸ ਦੇ ਸਾਹਮਣੇ ਕਹਿੰਦਾ ਕਿ ਸਾਡਾ ਕੋਈ ਕੈਂਡੀਡੇਟ ਗਲਤ ਆ, ਕੋਈ ਨਸ਼ੇ ਦੀ ਵਰਤੋਂ ਕਰ ਰਿਹਾ, ਤੁਸੀਂ ਉੱਤੇ ਜੋ ਮਰਜ਼ੀ ਕਾਰਵਾਈ ਕਰੋ, ਪਰ ਇਹ ਧੱਕਾ ਨਹੀਂ ਮੈਂ ਹੋਣ ਦਊਂਗਾ ਕਿ ਸਾਡੇ ਕਿਸੇ ਵਰਕਰ ਜਾਂ ਸਾਡੇ ਕਿਸੇ ਵੀ ਕੈਂਡੀਡੇਟ ਨੂੰ ਨਜਾਇਜ਼ ਚੁੱਕ ਕੇ ਲਿਆ ਕੇ ਤੇ ਹਵਾਲਾਤ 'ਚ ਦੇ ਕੇ ਤੇ ਕਵਾਂਗੇ ਅਸੀਂ ਪਰਚਾ ਦੇ ਦਾਂਗੇ।
ਚਲੋ ਚੰਡੀਗੜ੍ਹ ਤੋਂ ਸੈਸ਼ਨ ਚੱਲਿਆ ਸੀ, ਉਹਦੇ ਵਿੱਚ ਨਸ਼ੇ ਦੇ ਖਿਲਾਫ ਚੱਲਿਆ ਸੀ ਤੇ ਉਹਦੇ ਵਿੱਚ ਜਿਹੜਾ ਵਾ ਮੇਰੇ ਘਰ।
ਪੁੱਛਿਆ ਗਿਆ ਵੀ ਸ਼ਾਮੇ ਪ੍ਰਧਾਨ ਦਾ ਘਰ ਕਿਹੜਾ ਜੀ? ਚਲੋ ਉਥੋਂ ਮੇਰੇ ਘਰੇ ਜਾ ਕੇ ਇਹਨਾਂ ਨੇ ਮਾੜਾ ਮੋਟਾ ਵੇਖਿਆ ਤੇ ਵਾਪਸ ਆ ਗਏ। ਤੇ ਹੁਣ ਮੈਨੂੰ ਮੈਸੇਜ ਮਿਲਿਆ ਸੀ ਵੀ ਸਾਰੇ ਜਿਹੜੇ ਆ ਆਪਣੇ ਕੈਂਡੀਡੇਟ ਆ, ਉਹਨਾਂ ਨੂੰ ਚੁੱਕੀ ਜਾ ਰਹੇ ਆ। ਤੇ ਮੈਨੂੰ ਇਹਨਾਂ ਦੇ ਬੰਦੇ ਦਾ ਕਿਸੇ ਦਾ ਫੋਨ ਆਇਆ ਵੀ ਤੁਸੀਂ ਘਰ ਛੱਡ ਕੇ ਤੇ ਚਲੇ ਜਾਓ, ਤੇ ਮੈਂ ਘਰੇ ਛੱਡ ਕੇ ਚਲੇ ਗਿਆ ਵੀ ਕੋਈ ਨਹੀਂ, ਸਵੇਰੇ ਇਲੈਕਸ਼ਨ 'ਚ ਹੀ ਗੱਲ ਕਰਾਂਗੇ। ਤੇ ਫਿਰ ਉਦੋਂ ਬਾਅਦ ਆਪਣਾ ਪਵਨ ਜੀ ਨੂੰ ਜਦੋਂ ਚੁੱਕਿਆ ਤੇ ਮੈਨੂੰ ਰਾਜਵੀਰ ਭਾਈ ਦਾ ਫੋਨ ਆਇਆ ਵੀ ਤੁਸੀਂ ਇੱਥੇ ਆਓ, ਤੇ ਫਿਰ ਆਪਾਂ ਇੱਥੇ ਆਏ ਆ। ਕੋਈ ਗੱਲ ਨਹੀਂ, ਵੇਖਾਂਗੇ ਕੀ ਕਰਦੇ ਆ। ਸਵੇਰੇ ਪੂਰੇ ਡਟ ਕੇ ਖੜੇ ਆ, ਜਿੰਨੇ ਵੀ ਆਉਣਾ ਵਾ ਜੀ ਸਦਕੇ ਆਵੇ, ਆਪਾਂ ਨੂੰ ਕੋਈ ਕਿਸੇ ਦਾ ਡਰ ਨਹੀਂ।
ਕੀ ਕੀ ਲੱਗਦਾ ਕੱਲ ਜਿਹੜੀ ਇਲੈਕਸ਼ਨ ਆ, ਜਿਹੜੀ ਤੁਹਾਡੀ ਕੈਂਡੀਡੇਟ ਖਲੋਤੇ ਹੋ, ਪੀਸਫੁਲੀ ਹੋਏਗੀ ਜਾਂ ਤੁਹਾਨੂੰ ਲੱਗਦਾ ਡਰ ਹੈਗਾ ਕੋਈ?
ਹਾਰ ਰਹੇ ਨੇ ਇਸ ਲਈ।
ਭਾਜੀ, ਜਿਹੜੀ ਉਹ ਇਲੈਕਸ਼ਨ ਆ ਨਾ, ਉਹ ਸਾਰਿਆਂ ਨੂੰ ਪਤਾ ਵਾ, ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਇੱਕ ਤਰਫਾ ਇਲੈਕਸ਼ਨ ਆ। ਇਹ ਕਰਕੇ ਇਹਨਾਂ ਨੂੰ ਹੁਣ ਇਹ ਲੱਗਣ ਦਿਆ ਵਾ ਵੀ ਸ਼ਾਮੇ ਨੂੰ ਅਸੀਂ ਇਲੈਕਸ਼ਨ 'ਚ ਨਾ ਉੱਥੇ ਜਾਣ ਦੇਈਏ, ਤੇ ਜਿਹੜੀ ਇਲੈਕਸ਼ਨ ਆ ਅਸੀਂ ਭਾਵੇਂ ਬੂਥ ਚੈਪਟਰ ਕਰੀਏ, ਜੋ ਮਰਜ਼ੀ ਕਰੀਏ, ਤੇ ਅਸੀਂ ਇਲੈਕਸ਼ਨ ਜਿਤਾਈਏ ਬੰਦੇ ਨੂੰ। ਪਰ ਇੰਨੀ ਇਹਨਾਂ 'ਚ ਹੈਗੀ ਨਹੀਂ ਆ। ਮੈਂ ਵੀ ਆਪਣਾ ਸਮਾਜ ਦਾ ਲੀਡਰ ਆ, ਮੇਰਾ ਸਮਾਜ ਮੇਰੇ ਨਾਲ ਖੜਾ ਵਾ, ਤੇ ਮੈਨੂੰ ਇਹਨਾਂ ਦੀ ਕੋਈ ਡਰ ਨਹੀਂ, ਨਾ ਅੱਜ ਤੱਕ ਮੈਂ ਕਿਸੇ ਦੀ ਡਰ ਰੱਖੀ ਆ।
ਕਰੀ ਨਾ ਆਪਾਂ ਸਾਰਿਆਂ ਨੇ ਹੁਣ
ਸਾਰੇ ਸੁੱਟ ਤੇ ਹੀ।
ਨਹੀਂ ਨਹੀਂ, ਮੇਰਾ ਹੀ ਡਿੱਗਾ ਭਰਾਵਾ, ਮੇਰਾ ਹੀ ਡਿੱਗਾ।
ਚੱਲ ਸਾਰੇ
ਤੁਹਾਡੇ ਵੀ ਡਿੱਗਣ ਦਿੰਦਾ, ਆਪ ਡਿੱਗ ਤੂੰ।
ਤੇਰੀ
ਇਹ ਆਪਣੀ ਵਾਰਡ ਚੋਂ ਬਾਹਰ ਸੀ ਵਿਚਾਰਾ, ਇਹਨੂੰ ਮੈਂ ਬੁਲਾਇਆ ਕਿ ਤੂੰ ਆ ਨਾਲ, ਜੇ ਤੇਰਾ ਕੋਈ ਗੁਨਾਹ ਨਹੀਂ ਆ ਤੇ ਤੈਨੂੰ ਫੜ ਕੇ ਰਸ ਕਿੱਦਾਂ ਕਰ ਲੈਣਗੇ। ਤਾਂ ਮੈਂ ਇਸ ਦੀ ਬੇਨਤੀ ਦੁਬਾਰਾ ਦੁਬਾਰਾ ਕਰੀ ਜਾਂਦਾ ਪ੍ਰਸ਼ਾਸਨ ਨੂੰ, ਸਾਡੀ ਅਪੀਲ ਹੱਥ ਜੋੜ ਕੇ, ਇੱਕ ਵਾਰੀ ਹੱਥ ਜੋੜ ਕੇ ਅਪੀਲ ਆ ਕਿ ਧੱਕਾ ਨਾ ਕਰਿਓ। ਜੇ ਤੁਸੀਂ ਧੱਕਾ ਕੀਤਾ ਤੇ ਕਿਸੇ ਵੀ ਤਰ੍ਹਾਂ ਦਾ ਲਿਹਾਜ਼ ਨਹੀਂ ਹੋਊਗਾ। ਇਹਨੂੰ ਵੀ ਸਾਡੇ ਕੈਂਡੀਡੇਟ ਨੂੰ ਪੁੱਛੋ, ਇਹ ਤਾਂ ਪੁਲਿਸ ਦੇ ਘਰ ਦੇ ਗੇੜੇ ਮਾਰੀ ਜਾਂਦੀ ਹੈ। ਤਾਂ ਪਹਿਲਾਂ ਪ੍ਰਸ਼ਾਸਨ ਸੁੱਤਾ ਸੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ, ਜੇ ਇਹਨਾਂ ਦੇ ਕੋਈ ਗੁਨਾਹ ਸੀ, ਕੋਈ ਕਾਰਵਾਈ ਕਰਨੀ ਸੀ, ਪਹਿਲਾਂ ਕਰ ਲੈਂਦੇ। ਅੱਜ ਇਲੈਕਸ਼ਨ 'ਚ ਯਾਦ ਆਇਆ ਰਾ ਵੀ ਸਵੇਰੇ ਵੋਟਾਂ ਪੈਣੀਆਂ ਨੇ ਤੇ ਅੱਜ ਇਹਨਾਂ ਦੇ ਕੈਂਡੀਡੇਟ ਚੁੱਕ ਲਓ, ਕਿਉਂਕਿ ਹਾਰ ਰਹੇ ਨੇ। ਸੋ ਮੈਂ ਤੁਹਾਡੇ ਰਾਹੀਂ ਇੱਕ ਬੇਨਤੀ ਕਰਤੀ ਆ, ਇਹ ਵੀ ਸਾਡੇ ਕੈਂਡੀਡੇਟ ਨੂੰ ਜੇ ਸ਼ਾਮੇ ਨੂੰ ਪ੍ਰਧਾਨ ਨੂੰ ਕੋਈ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊ।
ਮਾਰ ਲਾ ਸ਼ਾਟ। ਬੈਟਰੀ ਵੀ ਚਾਰਜ ਲਾਉਣੀ।